ਪਾਤਰ ਸਾਹਿਬ ਦੇ ਅਚਾਨਚੱਕ ਚਲੇ ਜਾਣ ਨਾਲ ਸਾਡੇ ਪੰਜਾਬੀ ਅਕਾਦਮਿਕ ਜਗਤ ਦੇ ਵਿੱਚ ਬਹੁਤ ਵੱਡਾ ਖਲਾ ਵਾਪਰ ਗਿਆ, ਕਿਉਂਕਿ ਬਹੁਤ ਸਾਰੇ ਕੰਮ ਅਸੀਂ ਛੋਹੇ ਹੋਏ ਸੀ ਕਿ ਇਹਨਾਂ ਨੂੰ ਨੇਪਰੇ ਚਾੜ੍ਹਨਾ, ਤੇ ਉਹਦੀ ਅਕ ਪਿਛਲੇ ਅਗਲੇ ਆਉਣ ਵਾਲੇ 7-8 ਮਹੀਨੇ ਦਾ ਪ੍ਰੋਗਰਾਮ, ਜਿਸ ਦਿਨ 8 ਤਰੀਕ ਨੂੰ ਉਹ ਲਾਸਟ ਵਾਰੀ ਇਸ ਭਵਨ ਚ ਆਉਂਦੇ ਨੇ, ਤੇ ਉਦੋਂ ਸਾਡੀ ਇੱਕ ਮੀਟਿੰਗ ਹੋਈ ਸੀ ਜਿਹਦੇ 'ਚ ਆਉਣ ਵਾਲੇ ਸਾਲ ਦਾ ਪੂਰੇ ਦਾ ਪੂਰਾ ਪ੍ਰੋਗਰਾਮ ਔਰ ਤਿੰਨ ਮੰਜ਼ਿਲਾਂ ਉੱਪਰ ਪੌੜੀਆਂ, ਲਿਫਟ ਖਰਾਬ ਸੀ ਉਸ ਜਗ੍ਹਾ ਦੀ, ਤੇ ਸਾਡੇ ਨਾਲ ਚੜ੍ਹ ਕੇ ਗਏ। ਮੈਨੂੰ ਕਹਿੰਦੇ, "ਪ੍ਰਵੀਨ ਦੇਖ, ਮੈਂ ਬਿਲਕੁਲ ਤੰਦਰੁਸਤ ਹਾਂ।" ਮੈਂ ਕਿਹਾ ਵੀ ਗਰੇਵਾਲ ਸਾਹਿਬ ਕਹਿੰਦੇ ਵੀ ਨਹੀਂ, ਤੁਸੀਂ ਲਿਫਟ ਨਾ ਚੜ੍ਹੋ। ਕਹਿੰਦੇ, "ਨਹੀਂ, ਮੈਂ ਬਿਲਕੁਲ ਠੀਕ ਹਾਂ।" ਉਹ ਪ੍ਰੋਗਰਾਮ ਕੁਛ ਆਉਣ ਵਾਲੇ ਸਮੇਂ ਦੀਆਂ ਗਤੀਵਿਧੀਆਂ ਸੀਗੀਆਂ, ਜਿਨ੍ਹਾਂ ਦੇ ਬਾਰੇ 'ਚ ਵਿਚਾਰ ਵਟਾਂਦਰਾ ਚੱਲ ਰਿਹਾ ਸੀ, ਤੇ ਉਹਦੇ ਵਿੱਚੋਂ ਹੀ ਕਈ ਗੱਲਾਂ ਸਾਹਮਣੇ ਆਈਆਂ, ਕਿਉਂਕਿ ਸਾਡੇ ਕੋਲ, ਜਿਵੇਂ ਡਾਕਟਰ ਸਰਜੀਤ ਹੋਣਾਂ ਨੇ ਕਿਹਾ ਕਿ ਸਾਡੇ ਹੱਥੋਂ ਇੱਕ ਬਹੁਤ ਵੱਡੇ ਕਵੀ ਤੇ ਸਨ ਹੀ ਉਹ, ਪਰ ਜਿਹੜੇ ਇੱਕ ਚਿੰਤਕ, ਇੱਕ ਦਾਨਿਸ਼ਵਰ ਜਿਹੜੇ ਉਹ ਸਾਡੇ ਹੱਥੋਂ ਨਿਕਲ ਗਏ ਨੇ। ਮੈਂ ਸੋਚਦਾ ਹੁੰਦਾ ਸੀ, ਕਈ ਵਾਰੀ ਮੈਂ ਆਲੋਚਨਾ 'ਚ ਸੋਚਣਾ ਕਿ ਇਸ ਚੀਜ਼ ਦਾ ਹੱਲ ਕਿੱਥੋਂ ਲੱਭਿਆ ਜਾਵੇ, ਤੇ ਪਾਤਰ ਸਾਹਿਬ ਨਾਲ ਗੱਲ ਕਰਨੀ, ਉਹਨਾਂ 2 ਮਿੰਟ 'ਚ ਉਹ ਗੱਲ ਦਾ ਜਵਾਬ ਦੇ ਦੇਣਾ। ਸੋ ਮਤਲਬ ਸਾਡੇ ਕੋਲ ਇਸ ਤਰ੍ਹਾਂ ਦਾ ਇੱਕ ਡਾਟਾ ਆ ਉਹਨਾਂ ਦਾ, ਉਹਨਾਂ ਦੀਆਂ ਸਿਰਜਣਾ ਦਾ, ਜਿਹਦੇ ਵਿੱਚੋਂ ਅਸੀਂ ਕੁਝ ਨਾ ਕੁਝ ਆਪਣਾ ਪਿਓਰ ਪੰਜਾਬੀ ਦੀ ਵਿਚਾਰ ਜਿਹੜਾ ਅਸੀਂ ਬਿਲਡ ਕਰ ਸਕਦੇ ਹਾਂ। ਸੋ ਸਾਡੀ ਜਿਹੜੇ ਮਤਲਬ ਉਹਨਾਂ ਦੀ ਹਮੇਸ਼ਾ ਹੀ ਪਹੁੰਚ ਹੁੰਦੀ ਸੀ ਕਿ ਜਿੱਥੇ ਵੀ ਕੋਈ ਬੰਦਾ ਪੜ੍ਹਨ ਲਿਖਣ ਵਾਲਾ ਹੈ, ਉਹਨੂੰ ਨਾਲ ਜੋੜੋ, ਕਿਤੇ ਵੀ ਬੈਠਾ ਆ, ਕਿਤੇ ਵੀ ਆ, ਉਹਨੂੰ ਲੈ ਕੇ ਆਓ। ਏਜ ਵਾਲਾ ਕੋਈ ਵੀ ਫੈਕਟਰ ਨਹੀਂ ਸੀ ਕਿ ਕੋਈ ਵੀ ਕੋਈ ਰਿਸਰਚ ਸਕਾਲਰ ਕੰਮ ਕਰ ਰਿਹਾ, ਉਹਨੂੰ ਲੈ ਕੇ ਆਓ, ਤਾਂ ਕਿ ਇਸ ਕੰਮ ਨਾਲ ਇਹ ਟੀਮ ਵਰਕ ਆ, ਜਿਹੜੀ ਆਈਡੀਓਲੋਜੀ ਦੀ ਵਾਰ ਆ, ਇਹ ਵੱਡੀ ਲੜਾਈ ਆ ਇੱਕ ਤਰ੍ਹਾਂ ਦੀ। ਤੇ ਸਾਡੇ ਇੱਕ ਤਰ੍ਹਾਂ ਦੇ ਸਿਰਮੌਰ ਉਹ ਅੱਗੇ ਚਿੰਤਕ ਸਨ, ਜਿਹੜੇ ਸਾਨੂੰ ਥਾਂ ਥਾਂ ਤੇ ਬਹੁਤ ਸਾਰੀਆਂ ਸਟੇਜਾਂ ਉਹਨਾਂ ਦੇ ਨਾਲ ਸਾਂਝੀਆਂ ਸੀ, ਤੇ ਹਰ ਵਾਰੀ ਉਹ ਪ੍ਰਧਾਨਗੀ ਭਾਸ਼ਣ 'ਚ ਇੱਕ ਨਵੀਂ ਗੱਲ ਕਰਦੇ ਹੁੰਦੇ ਸੀ, ਕਦੀ ਵੀ ਰਿਪੀਟ ਨਹੀਂ ਸੀ ਹੁੰਦੀ ਉਹਨਾਂ ਦੀ ਗੱਲ। ਸੋ ਇਹ ਘਾਟ ਜਿਹੜੀ ਆ ਬਹੁਤ ਵੱਡੀ ਰਹੂਗੀ ਤੇ ਕੋਸ਼ਿਸ਼ ਰਹੂਗੀ ਕਿ ਅੱਗੇ ਉਹਨਾਂ ਦੇ ਜਿਹੜੇ ਇਹ ਸਿਰਜਣਾ ਦੇ ਸਾਡੇ ਕੋਲ ਸਾਰੇ ਦਾ ਸਾਰਾ ਉਹ ਪਸਾਰ ਸਾਡੇ ਕੋਲ ਛੱਡ ਕੇ ਗਏ ਨੇ, ਉਹਨਾਂ ਦੇ ਜਿਹੜੇ ਸੁਪਨੇ ਆ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜੀਓਗ੍ਰਾਫੀ ਤੋਂ, ਇਸ ਭੌਤਿਕ ਏਰੀਏ ਚੋਂ ਅਸੀਂ ਕੋਈ ਵਿਚਾਰ ਬਿਲਡ ਕਰ ਸਕੀਏ। ਸਾਡੇ ਕੋਲ ਇਹ, ਮੈਂ ਸੋਚਦਾ ਹਾਂ ਕਿ ਵਾਰਿਸ ਤੋਂ ਬਾਅਦ ਸਾਡੇ ਕੋਲ ਸ਼ਿਵ ਜਾਂ ਪਾਸ਼ ਜਾਂ ਇਹਨਾਂ ਦੀ ਤੁਲਨਾ ਨਹੀਂ, ਇਹਨਾਂ ਦੀ ਆਪਣੀ ਆਪਣੀ ਇੰਪੋਰਟੈਂਸ ਆ ਸਾਡੇ ਪੰਜਾਬੀ ਕਵਿਤਾ ਦੇ ਵਿੱਚ। ਔਰ ਖਾਸ ਤਰ੍ਹਾਂ ਦਾ ਜਿਹੜਾ ਰੈਪਚਰ ਇਹਨਾਂ ਨੇ ਦੋ ਕਿਤਾਬਾਂ ਤੋਂ ਬਾਅਦ ਜਿਹੜਾ ਦਿੱਤਾ, ਮੈਂ ਹਰ ਲੈਕਚਰ 'ਚ ਇਹ ਗੱਲ ਕਰਦਾ ਹੁੰਦਾ ਸੀ, ਉਹਨਾਂ ਦੀ ਪ੍ਰੈਜ਼ੈਂਸ 'ਚ ਵੀ ਕਰਦਾ ਹੁੰਦਾ ਸੀ ਕਿ ਪੰਜਾਬੀ ਪੋਇਟਰੀ ਨਹੀਂ, ਪੰਜਾਬੀ ਵਿਚਾਰ ਦੇ ਵਿੱਚ ਉਹਨਾਂ ਨੇ ਇੱਕ ਰੈਪਚਰ ਦਿੱਤਾ ਸੀ। ਔਰ ਆਉਣ ਵਾਲੇ 20-25 ਸਾਲਾਂ ਦਾ ਉਹਨਾਂ ਕੋਲ ਫਿਊਚਰ ਦੀ ਗੱਲ ਹੁੰਦੀ ਸੀ। ਜਿਵੇਂ ਗਰੇਵਾਲ ਹੋਣਾਂ ਦੇ ਨਾਟਕ ਤੇ ਜੇ ਤੁਸੀਂ ਦੇਖੋ ਤੇ ਜਿਹੜੀਆਂ ਉਹਨਾਂ ਦੀਆਂ ਪਹਿਲੀਆਂ ਕਵਿਤਾਵਾਂ ਨੇ, ਉਹਨਾਂ ਦੇ ਨਾਲੋਂ ਬਿਲਕੁਲ ਉਹ ਭਿੰਨ ਆ ਕਵਿਤਾਵਾਂ ਜਿਹੜੀਆਂ ਉਹਦੇ 'ਚ ਗੀਤ ਗਾਏ ਗਏ ਨੇ। ਸੋ ਉਹਨਾਂ ਕੋਲ ਆਉਣ ਵਾਲੇ 20 ਸਾਲ ਦਾ ਇੱਕ ਵਿਜ਼ਨ ਹੁੰਦਾ ਸੀ। ਸਾਡੇ ਕੋਲੋਂ, ਪੰਜਾਬੀ ਜਗਤ ਕੋਲੋਂ ਇਹ ਵਿਜ਼ਨ ਗਵਾਚ ਗਿਆ। ਸੋ ਇਹਨੂੰ ਸਾਂਭਣ ਦੀ ਕੋਸ਼ਿਸ਼ ਕਰੀਏ।